ਹੈਲੋ ਗਾਇਸ, ਕੀ ਹਾਲ ਚਾਲ ਜੇ? ਤੇ ਅੱਜ ਸਕੂਲੇ ਚੱਲੇ ਆ, ਠੀਕ ਹੈ ਗਾਇਸ। ਤੇ ਮੰਡੀ ਵੀ ਜਾਣਾ ਤੇ ਆਪਣਾ ਭਰਾ ਚੈੱਕ ਕਰੋ ਮਾੜਾ, ਸੰਦੀਪ ਡਾਂਸਰ ਤੇ ਮੈਂ ਤੇ ਆ ਬਾਬੇ ਫੋਨ ਆਪਾਂ ਲਿਆ ਇੱਕ ਨਵਾਂ ਐਮ ਆਈ ਦਾ। ਤੇ ਹੁਣ ਆਪਾਂ ਚੱਲਣੇ ਆ ਉਧਰ ਸਕੂਲੇ ਤੇ ਇਹਨੇ ਮੰਡੀ ਜਾਣਾ ਸੰਦੀਪ ਨੇ, ਨੇ ਗੱਟੇ ਚੱਕਣੇ ਨੇ ਉੱਥੋਂ। ਤੇ ਚਲੋ ਮਿਲਣੇ ਆ ਉੱਥੇ ਚੱਲ ਕੇ। ਤੇ ਬਾਬਿਓ ਭਰਾ ਆਪਣੇ ਆ ਚੁੱਕੇ ਨੇ, ਇਹ ਵੀ ਸਕੂਲ ਚੱਲੇ ਨੇ, ਆਪਣੀ ਕਲਾਸ ਦੇ ਨੇ ਯਾਰ, ਛਾਂਗੇ ਪਿੰਡ ਦੇ ਰਹਿਣ ਵਾਲੇ ਨੇ।
ਹੈਲੋ ਗਾਇਸ, ਅੱਜ ਆਪਾਂ ਆ ਚੁੱਕੇ ਹਾਂ
ਗਾਲ ਨਹੀਂ ਕੱਢਣੀ, ਗਾਲ ਨਹੀਂ। ਤੇ ਬਾਬਿਓ ਮਾੜਾ ਚੈੱਕ ਕਰੋ, ਮਾੜਾ ਮੁੰਡੇ ਚੈੱਕ ਕਰੋ।
ਆ ਕਿੰਨਾ ਫੋਨ ਹੈ ਗਾਇਸ?
ਇਹ ਫੋਨ ਆਪਣਾ
ਅੱਜ ਆ ਵੇਖੋ, ਆਪਾਂ ਐਮਆਈ ਦਾ ਫੋਨ ਲੈ ਕੇ ਜਾ ਰਹੇ ਹਾਂ।
ਰਾਜ ਵੀ ਫੋਨ ਮੰਗਦਾ ਹੀ ਏ।
ਨਹੀਂ ਦੇਣਾ।
ਦਿੱਤਾ ਹੀ
ਉਹ ਆਂਦਾ ਹੀ।
ਆਂਦਾ ਮੈਨੂੰ ਦੇ ਦੇ ਪੱਚੀ ਸੌ ਲੈ ਲੈ।
ਗਾਇਸ, ਅੱਜ ਆਈਫੋਨ ਮਿਲੀ, ਆਈਫੋਨ ਲੈ ਕੇ ਜਾ ਰਹੇ ਕਰ ਲਵਾਂਗੇ।
ਉਹਨੂੰ ਕਹ ਤਿੰਨ ਵਾਰੀ ਤਾਂ ਟੱਚ ਪਾ ਲਈਏ। ਕੀ ਕਹਿੰਦਾ?
ਆ ਦੇ ਆ ਦੇ ਆ ਆਂਦਾ
ਕੀ ਕਰ ਲਾਂਦੇ?
ਆਂਦਾ ਤਿੰਨ ਹਜ਼ਾਰ ਦੇ ਦੇ, ਫੋਨ ਦੇ ਦੇ।
ਚੈੱਕ ਕਰੋ ਮਾੜਾ ਆਪਣੇ ਮੱਝਾਂ ਆ ਚੁੱਕੇ। ਉਹ ਖਰੇ ਕੀ ਸਹੀ ਗੱਲ ਬੰਦੇ ਉਹ ਆ ਗਏ। ਓਏ ਓਏ ਓਏ, ਮੈਨੂੰ ਹੱਟ ਦੇ ਮੇਰਾ। ਬਾਬਿਓ ਚੈੱਕ ਕਰੋ ਮਾੜਾ ਮੱਝਾਂ ਯਾਰ, ਬਹੁਤ ਹੀ ਅਵਾਰਾ ਫਿਰਦੀਆਂ ਨੇ, ਜਿਹਨੂੰ ਚਾਹੀਦੀਆਂ ਨੇ ਫੜ ਲਓ। ਮੇਰਾ
ਇਹ ਰਾਜ ਵੀ ਸੰਦਾ ਮਾਰ ਗਿਆ ਏ।
ਯਾਰ ਮੱਝਾਂ ਕਰਕੇ ਜਵੰਦਾ ਮਰ ਗਿਆ ਵਿਚਾਰਾ। ਤੇ ਆਹ ਚੈੱਕ ਕਰੋ ਮਾੜਾ, ਜੈ ਬਾਬਿਆਂ ਦੀ। ਤੇ ਬਾਬਿਓ ਮਾੜਾ ਚੈੱਕ ਕਰੋ, ਆਪਾਂ ਮੰਡੀ ਆ ਚੁੱਕੇ ਆ। ਜਿਵੇਂ ਕਿ ਤੁਸੀਂ ਵੇਖ ਸਕਦੇ ਜੇ ਮੰਡੀ ਦੇ ਵਿੱਚ ਯਾਰ ਬਹੁਤ ਹੀ ਘੱਟਾ ਮਿੱਟੀ ਡਾਇਆ ਤੇ ਅਸੀਂ ਨਹਾ ਨੂੰ ਗਏ ਸੀ ਸਕੂਲ ਜਾਣ ਪਰ, ਪਰ ਹੁਣ ਪਿਛਾਂ ਮੁੜਨਾ ਪੈਣਾ। ਤੇ ਮੰਡੀ 'ਚ ਚੈੱਕ ਕਰੋ, ਦਾਣੋ ਦਾਣੀ ਆਇਆ ਪੱਕਾ, ਦਾਣੀ ਦਾ ਵਡੇਰਾ ਵਿੰਦਾ ਕਰ ਕਿਹੜੀ ਖੰਜ 'ਚ ਸੁੱਤਾ ਮੈਂ ਆ ਵੇ ਭੈਣ ਝੋਨਾ ਵਾਂਗ ਚੱਕ ਲਿਆ।
ਉਹ ਤਾਂ ਉਹ ਵੀ ਉੱਥੇ।
ਤੇ ਗਾਇਸ ਸੰਦੀਪੀ ਦਾ ਵਡੇਰਾ ਇੱਥੇ ਹੈਗਾ ਤੇ ਨਾਲ ਚਾਹ ਤੇ ਨਾਲ ਪਕੌੜੇ ਲਿਆਂਦੇ।
ਜਾ ਫੜਾ ਆ ਦੀਦੀ।
ਸਟੈਂਡ।
ਸਟੈਂਡ ਸਟੈਂਡ ਥਾਵੇਂ ਤੇ ਜਾ ਕੇ ਉਹਨੂੰ ਰਾਤੀ ਫੋਨ ਦੇ ਦੇਣਾ, ਵੇਂਦਾ ਰਵੇ। ਤੇ ਬਾਬਿਓ ਚੈੱਕ ਕਰੋ ਮਾੜਾ ਝੋਨਾ ਵੇਲ ਆਇਆ ਆਪਣਾ ਹੀ ਹੈ। ਚੈੱਕ ਕਰੋ ਗਾਇਸ ਮਾੜਾ ਆ ਘੈਂਟ ਕੰਮ ਬਣਿਆ ਪਿਆ, ਵੇਖ ਲਓ ਸੁੱਤਾ ਪਿਆ ਸ਼ਾਕਾ ਤੇ ਝੋਨਾ। ਤੇ ਬਾਬਿਓ ਮਾੜਾ ਚੈੱਕ ਕਰੋ ਸੰਦੀਪ ਠਾ। ਤੇ ਬਾਬਿਓ ਸੰਦੀਪ ਤੇ ਇਹਦਾ ਭਰਾ ਉਹ ਇਹਦਾ ਬੁੱਢਾ ਜੀ ਕੋਈ ਸਲਾਹ ਕਰਦੇ ਪਏ ਨੇ ਕੀ ਕਰੀਏ। ਤੇ ਉਹ ਭਰਾ ਲੂਲਰ ਚੈੱਕ ਕਰੋ ਮਾੜਾ। ਤੇ ਯਾਰ ਹੁਣ ਚੱਲੀਏ ਯਾਰ, ਚਾਹ ਫੜਾਤੀ ਹੈ, ਚਾਹ ਚੂ ਪੀ ਕੇ ਹੁਣ ਉਹ ਵੀ ਕਾਇਮ ਹੋਵੇ ਦਾ ਸੁੱਤਾ ਪਿਆ, ਰਾਤ ਠੰਡ ਜਮਰਾ ਪਿਆ ਉਹ।
ਤੇ ਬਾਬੇ ਆ ਮੁੰਡਾ ਚੈੱਕ ਕਰੋ ਮਾੜਾ ਜਿਹਾ, ਬੁੱਲ ਚੈੱਕ ਕਰੋ ਇਹਦੇ।
ਗੰਜਾ ਗੱਲ ਸੁਣ, ਬੰਦ ਕਰ ਗੰਜੇ।
ਤੇ ਬਾਬਿਓ ਹੁਣ ਆਪਾਂ ਮੰਡੀ ਮਾੜਾ ਵੇਖ ਲਈਏ ਕਿਵੇਂ ਤਰ੍ਹਾਂ ਹੋਈ ਵੀ ਹੈ। ਤੇ ਮੰਡੀ ਦਾ ਮੈਂ ਕਿਆ ਕੰਮ ਹੈ ਪਤਾ ਹੁਣ ਚੱਲੀਏ ਯਾਰ ਸਕੂਲ 'ਚ ਤੇ ਸ- ਆਪਾਂ ਲੇਟ ਸਕੂਲ ਦਾ ਕੰਮ ਵੇਖੀਏ, ਵੈਸੇ ਵੀ ਆਪਾਂ ਬੜੇ ਲੇਟ ਯਾਰ ਹੋਏ ਪਏ ਆ।
ਸਕੂਲ ਦਾ ਕੰਮ ਵੇਨੇ।
ਤੇ ਆਹ ਚੈੱਕ ਕਰੋ ਬਾਬਿਓ ਮਾੜਾ ਜਿਹਾ ਸ਼ਾਕਾ। ਤੇ ਹੁਣ ਚੱਲੋ ਸਕੂਲ ਚੱਲਣੇ ਆ। ਅੱਜ ਸਕੂਲੇ ਮੇਲੇ ਹੈਗੇ ਨੇ ਦੋ, ਆਇਓ ਜੀ। ਆ ਚੁੱਕੇ ਹਾਂ ਤੇ ਆ ਸਕੂਲ ਹੈ ਤੇ ਯਾਰ ਹੁਣ ਸਕੂਲ ਤੋਂ ਬਾਅਦ ਚ ਮਿਲਨੇ ਆਪਾਂ। ਜੋ ਮਾੜਾ ਚੈੱਕ ਕਰੋ, ਆਪਾਂ ਸਕੂਲ ਆ ਚੁੱਕੇ ਹਾਂ ਤੇ ਹੁਣ
ਫੈਮਿਲੀ ਤਾਂ ਕੋਈ ਨਹੀਂ ਆਈ ਹਲੇ ਨਾ।
ਹੈਂ
ਫੈਮਿਲੀ ਫੈਮਿਲੀ ਵਾਲਾ ਤਾਂ ਠੀਕ ਹੈ ਨਾ। ਅੱਜ
ਬਾਬਿਓ ਮਾੜਾ ਚੈੱਕ ਕਰੋ, ਆਪਾਂ ਨੂੰ ਅੱਧੀ ਛੁੱਟੀ ਹੋ ਚੁੱਕੀ ਹੈ। ਤੇ ਆ ਚੈੱਕ ਕਰੋ ਮਾੜਾ ਗਾਇਸ, ਆ ਚੈੱਕ ਕਰੋ ਬਾਬਿਓ ਮਾੜਾ, ਪਤਾ ਨਹੀਂ ਕੀ ਲਿਆਂਦਾ ਨੇ।
ਕਹਿੰਦਾ ਨਾ
ਇੱਧਰ ਆ।
ਲੈ ਲੈ ਤਾਂ ਸੀਨ ਮੜਾ ਲੈ ਤਾਂ ਸਹੀ।
ਅੰਨਾ ਭਰਾ।
ਇੱਧਰ ਵੀ ਲਿਆਓ।
ਉਹ ਖਾੜ ਕਿਵੇਂ ਗਿਆ, ਫੋਟੋ ਆਉਂਦੀ ਫਿਰ।
ਫੜਾ ਫੋਨ ਤੇ ਆ।
ਤੇ ਆ ਚੈੱਕ ਕਰੋ ਬਾਬੇ ਮਾੜਾ ਭਰਾ, ਏ ਕਰੰਟ ਕਰੰਟਾਂ ਦਾ ਹੀ। ਤੇ ਬਾਬਿਓ ਮਾੜਾ ਚੈੱਕ ਕਰੋ, ਕਿਉਂਕਿ ਯਾਰ ਛੁੱਟੀ ਹੋ ਗਈ ਸੀ ਸਕੂਲੋਂ ਤੇ ਆਪਾਂ ਗਏ ਚਲੇ ਸੀ ਘਰ ਨੂੰ ਤੇ ਫੋਨ ਹੋ ਗਿਆ ਸੀ ਬੰਦ, ਜੈ ਬਾਬੇ ਦੀ। ਤੇ ਹੁਣ ਆਪਾਂ ਆਏ ਹਾਂ, ਰਾਤ ਵੀ ਪੈ ਗਈ ਥੋੜੀ, ਤੇ ਹੁਣ ਆਪਾਂ ਆਏ ਹਾਂ ਉਦੋਂ ਦੇ ਮੰਡੀ, ਰੋਟੀ ਰੂਟੀ ਖਾ ਕੇ ਨਹਾ ਨੂੰ ਕੇ ਸੌਂ ਸੌ ਕੇ। ਤੇ ਹੁਣ ਯਾਰ ਮੰਡੀ ਚੱਲਣੇ, ਇੱਥੇ ਲਾਈਟਾਂ ਬੜੀਆਂ। ਬਾਬਿਓ ਮਾੜਾ ਚੈੱਕ ਕਰੋ, ਆਪਾਂ ਆ ਚੁੱਕੇ ਹਾਂ ਤੇ ਯਾਰ ਹਨੇਰਾ ਨੂਰਾ ਤੇ ਹੋਇਆ ਪਿਆ ਤੇ ਘੱਟਾ ਵੀ ਉੱਡਾ ਪਿਆ ਤੇ ਮਾੜਾ ਚੈੱਕ ਕਰ ਸਕਦੇ ਜੀ। ਠੀਕ ਹੈ। ਤੇ ਸੰਦੀਪੀ ਦਾ ਬੁੱਢਾ ਇੱਥੇ ਕਿਤੇ ਬੈਠਾ ਨਾ। ਤੇ ਆਹ ਚੈੱਕ ਕਰੋ ਛੋਟਾ ਭਰਾ ਆਪਣਾ,
ਉਹ ਲਤੀਂਦਾ ਪਿਆ ਹੀ ਮੈਂ।
ਆਹ ਸੰਦੀਪੀ ਦਾ ਬੁੱਢਾ ਖੜਾ। ਤੇ ਬਾਬਿਓ ਆ ਚੈੱਕ ਕਰੋ ਮਾੜਾ ਭਾਬੀ ਨਾਲ ਲੱਗਾ ਤੇ ਆ ਬੁਲਬੁਲ ਤੇ ਉਹ ਤਾਇਆ ਜੀ, ਉਹ ਤਾਇਆ ਜੀ ਤੁਹਾਡੀ। ਤੇ ਆ ਬਾਬਿਓ ਆਪਾਂ ਮੰਡੀ ਆ ਚੁੱਕੇ ਹਾਂ। ਤੇ ਹੁਣ ਯਾਰ ਵੇਖੋ ਯਾਰ ਫੁੱਲ ਹੀ ਉਧਰ ਝੋਨਾ ਝੋਨਾ ਹੋਇਆ ਪਿਆ, ਜਿਹਨੂੰ ਝੋਨਾ ਚਾਹੀਦਾ ਲਿਜਾ ਸਕਦਾ ਮੁਫਤ। ਤੇ ਆਹ ਮਾੜਾ ਚੈੱਕ ਕਰੋ। ਤੇ ਯਾਰ ਸੰਦੀਪ ਵੇਖ ਲਓ ਉਧਰ ਗੱਲ ਕਰਦਾ ਫਿਰਦਾ ਭਾਬੀ ਨਾਲ। ਤੇ ਆਹ ਵੇਖ ਲਓ ਗੱਟੇ ਨਹੀਂ ਗਿਣਦਾ ਪਿਆ ਇੱਥੇ ਸੰਦੀਪੀ ਦਾ ਬੁੱਢਾ ਲਗਾ ਫਿਰਦਾ। ਉਹ ਬੈਠ ਗਿਆ, ਉਹ ਵੀ ਆਂਦਾ ਛੱਡ ਯਾਰ ਆਪੇ ਗਿਣ ਲੈ ਇਹਨੂੰ। ਤੇ ਆ ਪਾਰਸੀ ਏ ਓਏ ਤੇ ਮੈਚ ਵੇਖੀ। ਤੇ ਗਾਈਸ ਅੱਜ ਦਾ ਆਪਣਾ ਵਲੌਗ ਇੱਥੇ ਖਤਮ ਹੁੰਦਾ ਯਾਰ, ਬਹੁਤ ਟਾਈਮ ਹੋ ਗਿਆ ਵਲੌਗ ਕੋਈ ਨਹੀਂ ਪਾਇਆ ਤੇ ਆਪਣਾ ਫੋਨ ਟੁੱਟ ਗਿਆ। ਤੇ ਆਪਣੇ ਵਲੌਗ ਵੇਖਿਆ ਕਰੋ, ਫਿਰ ਆਪਾਂ ਫੋਨ ਹੌਲੀ ਹੌਲੀ ਲਵਾਂਗੇ ਤੇ ਫਿਰ ਇਹਦਾ ਟੱਕ ਪਾ ਦੇਣੀ। Thank you guys.